ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿਆਰ ਦੁੱਧ ਵਾਲੀ ਮੱਝ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਵੀਰੇ, ਕਿੰਨਾ ਦੁੱਧ ਤਿਆਰ ਆ ਮੱਝ ਥੱਲੇ ਹੁਣ?
ਯਾਰ ਬਾਰਾਂ ਕਿਲੋ ਦੁੱਧ ਹੋਊ ਬਾਈ ਹੁਣ।
ਬਾਰਾਂ ਕਿਲੋ ਹੋਊ। ਵੀਰ ਕਹਿੰਦਾ ਆਪਾਂ ਗਿਆਰਾਂ ਕਹਿ ਕੇ ਦੇਵਾਂਗੇ, ਦੁੱਧ ਬਾਰਾਂ ਕਿਲੋ ਹਾਜ਼ਰ ਹੋਊਗਾ। ਤਕਰੀਬਨ ਛੇ ਸਵਾ ਛੇ ਦਾ ਟਾਈਮ ਆਪਣਾ ਵੀਡੀਓ ਕਵਰ ਕਰਨ ਦਾ। ਸੂਈ ਨੂੰ ਭਰਾ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਅੱਜ ਅੱਠ ਦਿਨ ਹੋ ਗਏ ਬਾਈ।
ਸੂਈ ਨੂੰ ਵੀਰ ਕਹਿੰਦਾ ਅੱਠ ਦਿਨ ਹੋ ਗਏ ਮੱਝ ਨੂੰ, ਤਾਜੀ ਸੂਈ ਹੋਈ ਹੈ, ਕੜ ਚੱਲਣਾ ਹਜੇ ਬਾਕੀ ਹੈ, ਮੈਲਾ ਮਾਰਨਾ। ਜੇ ਕਿਸੇ ਵੀਰ ਦੀ ਚੰਗੀ ਸੇਵਾ ਹੋਈ ਤਾਂ ਬਾਰਾਂ ਕਿਲੋ ਦੁੱਧ ਜੈਨੂਅਨ ਮੱਝ ਨੇ ਆਰਾਮਦਾਰੀ ਨਾਲ ਦੇ ਦੇਣਾ। ਸ਼ਾਂਤ ਠੰਡੇ ਸੁਭਾਅ, ਸ਼ਾਂਤ ਸੀਲ ਠੰਡੇ ਸੁਭਾਅ ਵਾਲੀ ਹੈ। ਦੇਖੋ, ਕੈਮਰੇ ਤੋਂ ਬਿਲਕੁਲ ਨਹੀਂ ਡਰਦੀ, ਕੋਈ ਪਾਸਾ ਨਹੀਂ, ਕੋਈ ਆਸਾ ਨਹੀਂ, ਨਾ ਕੱਦ ਜ਼ਿਆਦੇ ਛੋਟਾ, ਨਾ ਕੱਦ ਜ਼ਿਆਦੇ ਵੱਡਾ, ਬਿਲਕੁਲ ਮਈਆਂ ਟਾਈਪ 'ਚ। ਸੂਆ ਕਿੰਨਵਾਂ ਭਰਾ?
ਸੂਆ ਤੀਜਾ ਬਾਈ।
ਸੂਆ ਤੀਜਾ, ਨਾ ਗੱਪ ਮਾਰਨਾ ਵੀਰ ਕਹਿੰਦੇ ਆਪਣਾ, ਵਿਕੇ ਕਰੇ ਉਹ ਮਾਲਕ ਨੂੰ ਪਤਾ ਹੈਗਾ। ਬਾਰਾਂ ਕਿਲੋ ਦੁੱਧ ਮਤਲਬ ਗਿਆਰਾਂ ਹੈਗਾ ਹਾਜ਼ਰ, ਗਿਆਰਾਂ ਵੀਰ ਦੁੱਧ ਹਾਜ਼ਰ ਹੈ ਵੀਰ ਕਹਿੰਦਾ।
ਗਿਆਰਾਂ ਖੁੱਲਾ ਬਾਈ। ਉਹਦਾ ਕਾਰਡ ਕੋਡ ਚੱਲੂ
ਵਾਜਬ ਰੇਟ, ਵਾਜਬ ਰੇਟ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਤੋਂ ਮੱਝ ਪਸਮਿਆਈ ਬੱਤ ਦਾ ਥਣ ਹੈ, ਵਾਜਬ ਜਿਹਾ, ਨਾ ਥਣ ਜ਼ਿਆਦੇ ਵੱਡਾ, ਨਾ ਥਣ ਜ਼ਿਆਦੇ ਛੋਟਾ, ਹੱਥੀ ਚਵਾਈ ਵਾਲਾ ਥਣ ਹੈ, ਕੱਲਾ ਕੱਲਾ ਨਿਖੜਵਾਂ। ਵੀਰੇ ਆ ਪੂਸ ਪਰੇ ਕਰਕੇ ਚੱਕ ਕੇ ਮਤਲਬ ਵੀ ਲੇਵਾ ਦਿਖਾ ਦਈਏ ਆਪਾਂ ਵੀਰਾਂ ਨੂੰ। ਜਿਹੜੇ ਵੀਰ ਦੇ ਪਸੰਦ ਆਈ ਬਾਈ ਨਾਲ ਜ਼ਰੂਰ ਸੌਦਾ ਕਰ ਲਿਓ। ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਦੇਖੋ, ਬਹੁਤ ਸੋਹਣੇ ਥਣ ਨੇਗੇ, ਮੈਂ ਇਹਦੇ ਚਾਰ ਹੀ ਥਣ ਨੇ, ਕੋਈ ਫੋਂਟ ਨਹੀਂ, ਛਾਂਗ ਨਹੀਂ, ਬਰਾਬਰ ਦੇ ਚਾਰੇ ਇੱਕੋ ਜਿਹੇ ਥਣ ਨੇ, ਜਿਵੇਂ ਘੜ ਕੇ ਲਾਏ ਹੁਣ ਪਰਮਾਤਮਾ ਨੇ, ਇਹੋ ਜਿਹੀ ਮੂਰਤ ਹੈਗੀ। ਮੰਨ ਲਓ ਦੁੱਧ ਕਿੰਨਾ ਕੁ? ਗਿਆਰਾਂ ਕਿਲੋ ਹਾਜ਼ਰ ਆ, ਉਹ ਆਪਣੀਆਂ ਗੱਲਾਂ ਹੋ ਗਈਆਂ ਭਰਾ, ਹਨਾ। ਮੰਨ ਲੈ ਵੀ ਘਟੂ ਨਹੀਂ ਜੇ ਕੋਈ ਵੀਰ ਦੂਰੋਂ ਆ ਜਾਊਗਾ।
ਮੈਂ ਕਿਹੜਾ ਬਾਈ
ਜੇ ਕਿਸੇ ਵੀਰ ਨੇ ਆਨਲਾਈਨ ਮੰਗਾ ਲਈ, ਆਨਲਾਈਨ ਵੀ ਮੰਗਾ ਸਕਦਾ।
ਗਾਰੰਟੀ ਆ ਬਾਈ ਆਪਣੀ।
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਵੀਰ ਕਹਿੰਦਾ ਮੰਗਾ ਸਕਦਾ। ਵੀਰ ਦੇ ਆਪਣੀ ਘਰ ਤੱਕ ਦੀ ਗਾਰੰਟੀ ਹੋਊਗੀ, ਜਿਹੇ ਜੀ ਬੰਦਾ ਸੇਵਾ ਕਰ ਲੂ ਉਹੋ ਜਿਹਾ ਦੁੱਧ ਵੀਰ ਚੋ ਲੂਗਾ। ਲੈ ਵੀਰੇ, ਧਾਰਾਂ ਮਾਰ ਕੇ ਦਿਖਾ ਦੇ। ਧਾਰ ਬਿਲਕੁਲ ਲੈਂਦੀ ਆ, ਕੋਈ ਡਰਦੀ ਨਹੀਂ, ਕੋਈ ਕਰਦੀ ਨਹੀਂ ਆ। ਤੁਸੀਂ ਨੇੜੇ ਤੋਂ ਦੇਖ ਸਕਦੇ ਹੋ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗਾ ਮੱਝ ਦੇ, ਬਿਲਕੁਲ ਬੇਦਾਗ ਮੱਝ ਹੈਗੀ, ਪੈਰਾਂ ਤੋਂ ਲੈ ਕੇ ਸਿਰ ਤਾਈਂ। ਚਵਾਈ ਦੇਖ ਲਓ, ਫੋਕੀ ਚਵਾਈ ਆ, ਫੁੱਲ ਮੋਟੀ। ਬਾਲਟੀ 'ਚ ਤੁਹਾਨੂੰ ਆਪ ਨੂੰ ਚਵਾਈ ਸੁਣਦੀ ਹੋਊਗੀ, ਬਹੁਤ ਟੌਪ ਦੀ ਚਵਾਈ ਆ ਮੱਝ ਦੀ। ਵੀਰੇ ਮਗਰ ਲਿਆਂ ਜਮੀ ਮਾਰ ਦੇ। ਆਪਾਂ ਪੂਰੀ ਵੀਡੀਓ ਮੰਨ ਲਾ ਵੀ ਚੈਨਲ ਤੇ ਅਪਲੋਡ ਕਰਾਂਗੇ। ਜੇ ਕਿਸੇ ਵੀਰ ਨੂੰ ਚੰਗੀ ਲੱਗਦੀ ਹੈ ਤਾਂ ਬਾਈ ਦਰਸ਼ਨ ਨਾਲ ਜ਼ਰੂਰ ਸੰਪਰਕ ਕਰ ਸਕਦੇ। ਵੀਰੇ, ਆਪਣਾ ਮੋਬਾਈਲ ਨੰਬਰ ਕਿੰਨਾ?
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ ਬਾਈ।
ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ ਵੀਰ ਦਾ ਮੋਬਾਈਲ ਨੰਬਰ ਹੈ। ਏਰੀਆ ਆਪਾਂ ਨੂੰ ਬਰਨਾਲਾ ਪੈ ਜਾਂਦਾ, ਪਿੰਡ ਵੀਰ ਦਾ Dhaula. ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਦੱਸਤਾ। ਵਾਜਬ ਰੇਟ ਵੀਰੇ, ਰੇਟ ਕੀ ਹੋਊਗਾ ਵਾਜਬ ਜਾਂ ਜਸਨ ਵਾਲਾ?
ਬਾਈ ਇੱਕ ਵੀਹ ਕਰਾ ਲਾ, ਪੱਚੀ ਕਰਾ ਲਾ, ਕੀ ਫਾਇਦਾ, ਇੱਕ ਪੰਜ ਦੀ ਦੇ ਦਾਂਗੇ।
ਇੱਕ ਵੀਹ ਪੱਚੀ ਕੁਛ ਕਰਾ ਲਓ ਵੀਰ ਕਹਿੰਦਾ, ਇੱਕ ਲੱਖ ਤੇ ਪੰਜ ਹਜ਼ਾਰ ਦੀ ਜੱਸ ਨੂੰ ਦੇ ਦਾਂਗੇ। ਘਰੇ ਆਏ ਬੰਦਾ ਮਾਣ ਤਾਨ ਜ਼ਰੂਰ ਹੋਊਗਾ, ਐਦਾਂ ਨਹੀਂ ਹੈਗਾ ਵੀ ਇੱਕ ਪੰਜ ਦੇ ਦੇਣੇ ਆ, ਘਰੇ ਆਏ ਬੰਦਾ ਮਾਣ ਤਾਨ ਲਾਜ਼ਮੀ ਹੋਊਗਾ। ਆਹ ਦੇਖ ਸਕਦੇ ਹੋ ਦੋਸਤੋ, ਮੰਨ ਲਓ ਵੀਡੀਓ ਆਪਾਂ ਕੱਟ ਦਿੱਤੀ ਤਾਂ ਕਰਕੇ ਵੀ ਵੀਡੀਓ ਸ਼ਾਰਟ ਬਣ ਜੇ, ਲੰਮੀ ਵੀਡੀਓ ਹਰੇਕ ਵੀਰ ਦੇਖਦਾ ਨਹੀਂਗਾ ਕਿਉਂਕਿ ਸਮਾਂ ਥੋੜਾ ਹੁੰਦਾ। ਵੀਰੇ ਕੱਟੀ ਨੂੰ ਵੀ ਛੱਡ ਦੇ।
ਛੱਡਾਂਗੇ ਭਰਾ ਬੂਲੇ ਖਾਣੇ।
ਕੱਟੀ ਹੈ ਕਿ ਕੱਟਾ ਹੈਗਾ?
ਕੱਟਾ ਬਾਈ।
ਕੱਟਾ ਹੈ ਮਗਰ, ਕੱਟੀ ਨੂੰ ਵੀ ਛੱਡ ਦੇ ਵੀਰੇ, ਮੰਨ ਲਓ ਵੀ ਫਿਰ ਭੁੱਖਾ ਨਾ ਰਹਿ ਜੇ। ਆਹ ਦੇਖ ਸਕਦੇ ਹੋ ਦੋਸਤੋ, ਪੰਜ ਕਿੱਲੋ ਤੋਂ ਦੁੱਧ ਬਾਹਰੇ ਹੋਊਗਾ। ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਲੀਟਰ ਕੰਡਾ ਆਪਦੇ ਘਰੋਂ ਲੈ ਕੇ ਆਇਓ, ਗਿਆਰਾਂ ਕਿੱਲੋ ਦੁੱਧ ਵੀਰ ਦੇ ਘਰੋਂ ਜੋਖ ਕੇ ਦੋ ਟਾਈਮ ਚਵਾਈ ਕਰਕੇ ਲਿਆ ਸਕਦੇ ਹੋ। ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ ਆ। ਆਹ ਬਾਲਟੀ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਢੀਲੀ ਲਾਤੀ। ਵੀਰੇ ਕੱਟੇ ਨੂੰ ਕਿੰਨਾ ਕੁ ਦੁੱਧ ਛੱਡਤਾ?
ਉਹ ਅੱਧਾ ਪੌਣਾ ਕਿਲੋ ਬਾਈ।
ਅੱਧਾ ਪੌਣਾ ਕਿਲੋ ਦੁੱਧ ਹੋਊਗਾ, ਮੰਨ ਲਓ ਵੀ ਪੰਜ ਸਾਢੇ ਪੰਜ ਕਿਲੋ ਦੁੱਧ ਇਹ ਹੈਗਾ। ਗਿਆਰਾਂ ਕਿਲੋ ਦੁੱਧ ਕਿਹਾ ਆਪਾਂ ਤੁਹਾਨੂੰ, ਗਿਆਰਾਂ ਕਿਲੋ ਜੈਨੂਅਨ ਨਿਬੜੂਗਾ, ਕਹਿਣ ਕਹਾਉਣ ਵਾਲੀਆਂ ਗੱਲਾਂ ਨਹੀਂ। ਜੇ ਕਿਸੇ ਵੀਰ ਦੇ ਪਸੰਦ ਆਉਂਦੀ ਹੈ, ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵਾਜਬ ਰੇਟ ਇੱਕ ਲੱਖ ਤੇ ਪੰਜ ਹਜ਼ਾਰ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਇੱਕ ਬੇਨਤੀ ਹੋਰ ਹੈ, ਜਿਹੜੇ ਵੀਰ ਨੇ ਮੱਝ ਲੈਣੀ ਹੈ, ਚੰਗੀ ਤਰ੍ਹਾਂ ਨਿਰਖ ਪਰਖ ਕੇ ਖਰੀਦਦਾਰੀ ਨਾਲ ਮੰਨ ਲਓ ਵੀ ਲਿਆ ਕਰੋ, ਬਾਅਦ ਚੋਂ ਲਾਂਭੇ ਦੀ ਗੁੰਜਾਇਸ਼ ਨਾ ਰੱਖਿਆ ਕਰੋ, ਕਿਉਂਕਿ ਮਾਲ ਵੀਰਾਂ ਦਾ ਵੀ ਖਰੀਦਦੇ ਹੁੰਦਾਗਾ। ਦੋ ਟਾਈਮ ਤਿੰਨ ਟਾਈਮ ਭਾਵਾਂ ਦੀ ਵੀਰ ਦੇ ਘਰੋਂ ਚੋ ਕੇ ਲੈ ਜਾ ਕਰੋ, ਉਹ 'ਚ ਕੋਈ ਲਾਂਭੇ ਵਾਲੀ ਗੱਲ ਨਹੀਂ ਹੁੰਦੀ। ਜਿਹੜੀ ਸੂਈ ਸਵਾਈ ਹੁੰਦੀ ਹੈਗੀ ਤੇ ਜਿਹੜੀ ਗੱਭਣ ਹੁੰਦੀ ਆ, ਉਹ ਤੁਸੀਂ ਆਪਣੀ ਚੰਗੀ ਤਰ੍ਹਾਂ ਨਿਰਖ ਪਰਖ ਕਰਕੇ ਲਿਆਇਆ ਕਰੋ। ਅੱਜ ਕੱਲ੍ਹ ਤੁਹਾਨੂੰ ਆਪ ਨੂੰ ਹੀ ਪਤਾ ਵੀ ਪੈਸਾ ਬਹੁਤ ਮੁਸ਼ਕਲ ਨਾਲ ਬਣਦਾ ਗਾ, ਤਾਂ ਜੋ ਤੁਹਾਡਾ ਸਹੀ ਪੈਸਾ ਸਹੀ ਤੁਹਾਨੂੰ ਪਸ਼ੂ ਮਿਲ ਸਕੇ। ਵੀਡੀਓ ਦੇਖਣ ਲਈ ਸਾਰੇ ਵਿਊਅਰਾਂ ਦਾ ਦਿਲੋਂ ਧੰਨਵਾਦ ਕਰ ਧੰਨਵਾਦ ਕਰਦੇ ਹਾਂ। ਧੰਨਵਾਦ।